ਇਹ P R T C ਦੀ ਬੱਸ ਹਰ ਰੋਜ਼ ਦੀ ਤਰ੍ਹਾਂ ਅਮ, ਤਲਵੰਡੀ ਮਲਕ ਪਿੰਡ ਆ ਕੇ ਖੜ੍ਹਦੀ ਹੈ ਸ਼ਾਮ ਨੂੰ। ਰਾਤ ਨੂੰ ਇੱਕ ਰਣਜੀਤ ਸਿੰਘ ਉਰਫ ਜੀਤਾ, ਤਲਵੰਡੀ ਮਲਕ ਦਾ ਹੀ ਰਹਿਣ ਵਾਲਾ ਹੈ, ਨਾਮ ਦਾ ਬੰਦਾ, ਇਹ ਬੱਸ ਚੋਰੀ ਕਰਕੇ ਲੈ ਗਿਆ। ਇਸ ਦੇ ਖਿਲਾਫ ਫਿਰ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਕੇਸ ਰਜਿਸਟਰ ਕਰ ਦਿੱਤਾ ਗਿਆ ਚੋਰੀ ਦਾ। ਜਿਹੜੀ ਬੱਸ ਹੈ ਬਰਾਮਦ ਕਰ ਲਈ ਗਈ ਹੈ। ਇੱਥੇ ਬੰਦਾ ਕਾਬੂ ਆ ਗਿਆ ਜੀ।
ਅੱਛਾ ਜੀ, ਕੀ ਦੱਸਿਆ ਉਸਨੇ?
ਉਹਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ, ਹੋਰ ਵੀ ਚੋਰੀਆਂ ਬਾਰੇ ਪਤਾ ਕੀਤਾ ਜਾਵੇਗਾ।
ਅੱਜ ਪੇਸ਼ ਕਰ ਰਹੇ ਹੋ?
ਦੇਖੋ, ਹਾਲ ਦੀ ਘੜੀ ਤਾਂ ਅੱਗੇ ਕੋਈ ਗੱਲ ਨਹੀਂ ਆਈ। ਅ, ਪੁਲਿਸ ਰਿਮਾਂਡ ਲੈ ਕੇ ਪੁੱਛ ਗਿੱਛ ਦੌਰਾਨ ਜੇ ਕੋਈ ਗੱਲ ਸਾਹਮਣੇ ਆਈ ਤਾਂ ਬਿਲਕੁਲ ਉਹਨਾਂ ਦੇ ਖਿਲਾਫ ਵੀ ਕਾਰਵਾਈ ਬਣਦੀ ਅਮਲ 'ਚ ਲਿਆਂਦੀ ਜਾਵੇਗੀ।
ਬਸ ਜੀ, ਦਾਰੂ ਪੀਤੀ ਸੀ, ਨਸ਼ੇ 'ਚ ਹਾਂ ਦਾਰੂ ਜੀ। ਹਾਂਜੀ, ਬੋਤਲ ਪੌਣੀ ਬੋਤਲ ਵਾਂਗੂ ਹੋਣਾ ਜੀ। ਤਿੰਨ ਜਣੇ ਹੋਰ ਸਨ ਜੀ। ਉਹ ਪਤਾ ਨਹੀਂ ਕੋਈ ਪੀਤੀ 'ਚ, ਮੈਨੂੰ ਕੋਈ ਪਤਾ ਨਹੀਂ ਜੀ। ਆਪਣੇ ਦੋਦੜੇ ਹੀ ਛੱਡਤੀ ਜੀ। ਹਾਂਜੀ।
ਪਹਿਲੇ ਵੀ ਕਰੇ ਇਸ ਤਰ੍ਹਾਂ ਚੋਰੀ?
ਨਹੀਂ, ਪਹਿਲਾਂ ਕਦੇ ਕੋਈ ਚੋਰੀ ਨਹੀਂ ਕੀਤੀ ਜੀ।
ਸਮਾਣੇ ਤੋਂ ਲੈ ਕੇ ਸ਼- ਤਲਵੰਡੀ ਨੂੰ ਜੀ। ਸੱਤ ਵਜੇ ਉੱਧਰੋਂ ਚੱਲ ਕੇ ਆਉਂਦੀ ਹੈ ਜੀ, ਪੌਣੇ ਅੱਠ ਉਰੇ ਆ ਜਾਂਦੀ। ਪੀ ਵੀ ਗਿਆਰਾਂ ਏ ਕੇ ਅਠਾਹਠ ਜ਼ੀਰੋ ਚਾਰ। ਸਵੇਰੇ ਛੇ ਵਜੇ ਜਦੋਂ ਆਏ ਜੀ, ਗੱਡੀ ਹੈ ਨਹੀਂ ਸੀ ਉੱਥੇ। ਗੱਡੀਆਂ ਗੱਡੀਆਂ ਹੋਣੇ ਜੀ ਪੰਦਰਾਂ ਲੱਖ, ਵੀਹ ਲੱਖ, ਪੱਚੀ ਲੱਖ। ਸਵੇਰੇ ਸਾਢੇ ਸੱਤ, ਪੌਣੇ ਅੱਠ ਵਜੇ ਉੱਥੋਂ ਜਾ ਕੇ ਫੜੀ ਜੀ ਪਿੰਡ ਚੋਂ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.